ਸਤਿ ਸ੍ਰੀ ਅਕਾਲ ਦੋਸਤੋ, ਇਹ ਜੋ ਤੁਸੀਂ ਟਰਾਲੀਆਂ ਵੇਖ ਰਹੇ ਹੋ, ਇਹ ਪੰਜਾਬ ਐਗਰੋ, ਪਿੰਡ ਦੇਦਣਾ, ਜ਼ਿਲ੍ਹਾ ਪਟਿਆਲਾ। ਇਹ ਇਸ ਬਾਈ ਨੇ ਮੇਜਰ ਸਿੰਘ ਜੀ ਨਿੱਕਾ, ਜਿਹੜੇ ਕਿ ਕੁਝ ਸਮਾਂ ਸੀ ਜਿਹੜਾ ਉਹ ਦੁਬਈ ਲਾ ਕੇ ਆਏ, ਕਿਉਂਕਿ ਇੱਥੋਂ ਗਏ ਦੁਬਈ, ਦੁਬਈ ਜਾ ਕੇ ਮਿਹਨਤ ਕੀਤੀ, ਪਰ ਦੁਬਈ ਦੇ ਵਿੱਚ ਮਿਹਨਤ ਕਰਕੇ ਇਹਦੇ ਮਨ ਦੇ ਵਿੱਚ ਇੱਕ ਇਹ ਸੀ ਕਿ ਮੈਂ ਪੰਜਾਬ ਦੀ ਧਰਤੀ ਤੇ ਜਾ ਕੇ, ਆਪਣੇ ਪਿੰਡ ਵਿੱਚ ਜਾ ਕੇ ਹੀ ਆਪਣਾ ਕਾਰੋਬਾਰ ਸ਼ੁਰੂ ਕਰਾਂ। ਸੋ ਬਹੁਤ ਸੋਹਣੀਆਂ ਟਰਾਲੀਆਂ ਦਾ ਜਿਹੜਾ ਵੀਰ ਦਾ ਕਾਰੋਬਾਰ ਹੈ ਤੇ ਨਾਲ ਤੂੜੀ ਵਾਲੀਆਂ ਮਸ਼ੀਨਾਂ ਵੀ ਨੇ। ਸੋ ਆਓ ਫਿਰ ਆਪਾਂ ਬਾਈ ਦੀ ਜ਼ਿੰਦਗੀ ਦੀਆਂ ਗੱਲਾਂ ਬਾਤਾਂ ਤੇ ਕਿਸ ਤਰ੍ਹਾਂ ਦੀਆਂ ਟਰਾਲੀਆਂ ਵਗੈਰਾ ਬਾਈ ਤਿਆਰ ਕਰਦੇ ਨੇ, ਤੁਹਾਨੂੰ ਮਿਲਾਉਂਦੇ ਹਾਂ ਮੇਜਰ ਸਿੰਘ ਜੀ ਨਿੱਕਾ, ਪਿੰਡ ਦੇਦਣਾ, ਜ਼ਿਲ੍ਹਾ ਪਟਿਆਲਾ ਦੇ ਨਾਲ। ਸੋ ਦੋਸਤੋ, ਮੇਰੇ ਨਾਲ ਨੇ ਮੇਜਰ ਸਿੰਘ ਜੀ ਨਿੱਕਾ ਤੇ ਆਪਾਂ ਕਰਦੇ ਹਾਂ ਸਾਰੀ ਗੱਲਬਾਤ। ਹਾਂਜੀ ਬਾਈ ਜੀ, ਸਵਾਗਤ ਹੈ ਜੀ।
ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਤੁਹਾਡਾ Rang Punjab De ਚੈਨਲ ਦਾ, ਜੋ ਸਾਡੇ ਕੋਲੇ ਤੁਸੀਂ ਆਏ।
ਮੇਜਰ ਸਿੰਘ ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਹਨਾ, ਤੁਸੀਂ 2-3 ਸਾਲ ਦੁਬਈ ਦੇ ਵਿੱਚ ਲਾ ਕੇ ਆਏ ਹੋ ਹਨਾ, ਉੱਥੇ ਕਦੋਂ ਗਏ ਸੀ, ਕਿਸ ਕਾਰਨ ਤੁਹਾਨੂੰ ਜਾਣਾ ਪਿਆ ਤੇ ਉੱਥੋਂ ਆਏ ਕਿਉਂ?
ਬਾਈ ਜੀ, ਮੈਂ 2006 ਨੂੰ ਗਏ ਸੀ ਤੇ 2009 ਨੂੰ ਮੇਰੀ ਵਾਪਸੀ ਸੀ। ਤੋ ਮਜਬੂਰੀਆਂ ਹੁੰਦੀਆਂ ਨੇ ਬਾਈ ਜੀ ਘਰ ਦੀਆਂ, ਬਸ ਘਰ ਦੀਆਂ ਮਜਬੂਰੀਆਂ ਕਰਕੇ ਜਾਣਾ ਪਿਆ ਬਾਈ ਜੀ।
ਅੱਛਾ।
ਹਾਂਜੀ।
2006 ਦੇ ਵਿੱਚ ਜਾਂਦੇ ਹੋ, 3 ਸਾਲ ਲਾਉਂਦੇ ਹੋ, ਕਿਵੇਂ ਦਾ ਤੁਹਾਨੂੰ ਉੱਥੇ ਰਿਹਾ ਤੇ ਵਾਪਸ ਆਉਣ ਦਾ ਕਿਵੇਂ ਲੱਗਿਆ ਤੁਹਾਨੂੰ ਵੀ ਆਪਾਂ ਨੂੰ ਵਾਪਸ ਜਾਣਾ ਚਾਹੀਦਾ?
ਬਾਈ ਜੀ, ਆਪਦਾ ਆਪਦਾ ਟੇਸਟ ਹੁੰਦਾ ਹੈ। ਦੇਖੋ, ਮੈਨੂੰ ਪੰਜਾਬ ਲਈ ਖਿੱਚ ਸੀ ਵੀ ਮੈਂ ਚਲੋ ਕੁਛ ਮਜਬੂਰੀਆਂ ਹੁੰਦੀਆਂ ਨੇ ਵੀ ਸਰਕਲ ਨਹੀਂ ਸੀ, ਉਹ ਦੋ ਪੈਸੇ ਕਮਾ ਲਈਏ ਆ ਕੇ, ਫੇਰ ਕੰਮ ਤੋਰੀਏ ਇੱਥੇ, ਹਨਾ। ਤੋ ਕੰਮ ਕਰਨ ਦੀ ਇੱਛਾ ਇੱਥੇ ਸੀ ਬਾਈ, ਬਸ 3 ਸਾਲ ਲਾਏ ਨੇ ਉੱਥੇ, ਉਹ ਵੀ ਸਹੀ ਸੀ, ਆਪਾਂ ਦੇਸ਼ ਨੂੰ ਉਹਨੂੰ ਵੀ ਮਾੜਾ ਨਹੀਂ ਕਹਿੰਦੇ, ਜਿਹਨੇ ਮੱਲ ਕੇ ਅੱਜ ਇੱਥੇ ਪਹੁੰਚਾਤੇ, ਹਨਾ। ਤੇ ਵੀ ਸਹੀ ਆ, ਬਾਕੀ ਇੱਥੇ ਸਹੀ ਲੱਗਿਆ ਮੈਨੂੰ, ਪੰਜਾਬ ਸਭ ਤੋਂ ਬੈਸਟ ਹੈ ਬਾਈ ਜੀ।
ਅੱਛਾ, ਤੇ ਆ ਕੇ ਬਾਈ ਫਿਰ ਤੁਸੀਂ ਜਿਹੜਾ ਹੁਣ ਟਰਾਲੀਆਂ ਦਾ ਕੰਮ ਹੈ, ਪੰਜਾਬ ਐਗਰੋ ਦਾ ਕੰਮ ਜਿਹੜਾ ਤੁਹਾਡਾ ਸ਼ੁਰੂ ਕੀਤਾ ਹੈ ਨਾ, ਤੇ ਫਿਰ ਇਹ ਮਨ ਦੇ ਵਿੱਚ ਕਿਵੇਂ ਆਉਂਦਾ?
ਆਪਣੇ ਵੱਡੇ ਭਰਾ ਕਰਦੇ ਸੀ ਪਹਿਲਾਂ, ਸਾਡੇ ਰਿਸ਼ਤੇਦਾਰ ਵੀ ਕਰਦੇ, ਸਾਡੇ ਜੀਜਾ ਜੀ ਵੀ ਕਰਦੇ ਸੀ ਪਹਿਲਾਂ। ਉਹਨਾਂ ਤੋਂ ਪ੍ਰੇਰਿਤ ਹੋ ਕੇ ਸਿੱਖ ਕੇ ਮੈਂ ਬਾਈ ਕੰਮ ਕਰਿਆ।
ਅੱਛਾ, ਫਿਰ ਮਨ ਦੇ ਵਿੱਚ ਕਦੇ ਇਹ ਵੀ ਆਉਂਦਾ ਵੀ ਮੈਂ ਉੱਥੇ ਜਦੋਂ ਗਿਆ ਸੀਗਾ ਨਾ, ਮਨ ਦੇ ਵਿੱਚ ਬਲਬਲੇ ਆਉਂਦੇ ਨੇ ਮੈਂ ਪੰਜਾਬ ਜਾਵਾਂ, ਜਾਂ ਉੱਥੋਂ ਆ ਕੇ ਬੰਦਾ ਫਿਰ ਉੱਥੋਂ ਵਾਲੀਆਂ ਚੀਜ਼ਾਂ ਮਹਿਸੂਸ ਕਰਦਾ, ਕਦੇ ਹੁੰਦਾ ਇਦਾਂ ਦਾ?
ਯਾਦ ਆਉਂਦੀ ਹੈ ਬਾਈ ਜੀ, ਦੁਬਈ ਦੀ ਵੀ ਯਾਦ ਆਉਂਦੀ ਹੈ ਬਾਈ ਜੀ, ਜਿੱਥੇ ਰਹਿੰਦੇ ਸੀ। ਹੁਣ ਮਨ ਕਰਦਾ ਵੀ ਕਿਤੇ ਮੈਂ ਟੂਰਿਸਟ ਵੀਜ਼ੇ ਤੇ ਘੁੰਮ ਕੇ ਆਵਾਂ ਬਾਈ ਜੀ। ਹਾਂ, ਉਹ ਚੀਜ਼ਾਂ ਜਿੱਥੇ ਰਹਿੰਦੇ ਸੀ ਪਹਿਲਾਂ, ਜਿੱਥੋਂ ਸਟਾਰਟਿੰਗ ਹੋਈ ਸੀ, ਯਾਦ ਆਉਂਦੀਆਂ ਨੇ ਬਾਈ ਜੀ।
ਉਹ ਮਿੱਤਰ ਪਿਆਰਿਆਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ?
ਹਾਂ, ਹੁੰਦੀ ਰਹਿੰਦੀ ਹੈ ਬਾਈ। ਪਾਕਿਸਤਾਨ ਤੋਂ ਵੀ ਨੇ, ਇੰਡੀਆ ਤੋਂ ਵੀ ਨੇ, ਇੱਥੇ ਨਾਲ ਜੁੜੇ ਹੋਏ ਨੇ ਬਾਈ, ਫੇਸਬੁੱਕ ਤੇ ਜਾਂ ਲਾ ਲਓ ਇੰਸਟਾਗ੍ਰਾਮ ਤੇ, ਕਿੱਦਾਂ ਵੀ ਜੁੜੇ ਹੋਏ ਨੇ ਨਾਲ।
ਅੱਛਾ ਬਾਈ, ਇੱਕ ਨਾ ਆਪਾਂ ਆਪਣੇ ਬਿਜ਼ਨਸ ਦੇ ਨਾਲ ਨਾਲ ਇੱਕ ਗੱਲ ਮੇਰੇ ਮਨ ਦੇ ਵਿੱਚ ਹੋਰ ਆਈ ਹੈ ਕਿ ਜਿਵੇਂ ਜਦੋਂ ਆਪਾਂ ਬਾਹਰ ਜਾਂਦੇ ਹਾਂ, ਚਾਹੇ ਦੁਬਈ ਵਗ ਜਾਈਏ, ਇੰਗਲੈਂਡ ਵਗ ਜਾਈਏ, ਜਿੱਥੇ ਮਰਜ਼ੀ ਵਗ ਜਾਈਏ, ਉੱਥੇ ਸਾਨੂੰ ਪਾਕਿਸਤਾਨ ਦੇ ਲੋਕ ਵੀ ਮਿਲਦੇ ਆ, ਵੱਖ-ਵੱਖ ਮੁਲਕਾਂ ਦੇ ਲੋਕ ਮਿਲਦੇ ਆ ਨਾ, ਉਦੋਂ ਫਿਰ ਕਿਵੇਂ ਜਿਹਾ ਲੱਗਦਾ ਹੈ?
ਵਧੀਆ ਲੱਗਦਾ ਬਾਈ। ਜਦੋਂ ਆਪਾਂ ਉਰੇ ਸੁਣਦੇ ਸੀ ਬਾਈ ਵੀ ਪਾਕਿਸਤਾਨੀ ਇੱਦਾਂ ਹਨਾ, ਵੀ ਇੱਦਾਂ ਪਾਕਿਸਤਾਨ ਦੇਸ਼ ਨਾਲ ਕੋਈ ਗਤੀਵਿਧੀਆਂ ਜ਼ਿਆਦਾ ਇੱਦਾਂ, ਪਰ ਉੱਥੇ ਮਿਲਦੇ ਆ ਬਾਈ ਆਪਣੇ ਵਰਗੇ ਨੇ, ਉਹ ਤਾਂ ਜਮੀ ਦੇਸੀ ਬੰਦੇ ਨੇ, ਕੋਈ ਇੱਦਾਂ ਦੀ ਗੱਲ ਨਹੀਂ, ਫਿਰ ਵਧੀਆ ਲੱਗਦਾ ਮਿਲ ਕੇ।
ਪਸੰਦ ਕਰਦੇ ਨੇ, ਚਾਹੁੰਦੇ ਨੇ ਉਹ ਇੱਕ ਦੂਜੇ ਨੂੰ। ਮੇਰੇ ਨਾਲ ਰਹੇ ਨੇ ਬਾਈ।
ਹਾਂਜੀ।
ਅਸੀਂ 6 ਜਾਣੇ ਹੁੰਦੇ ਸੀ, 4 ਜਾਣੇ ਮੁੰਡੇ ਪਾਕਿਸਤਾਨੀ ਸੀ, 2 ਅਸੀਂ ਪੰਜਾਬੀ ਸੀ। ਬਹੁਤ ਵਧੀਆ ਲੱਗਿਆ।
ਤੇ ਇੱਥੇ ਬਾਈ ਫਿਰ ਜਿਹੜੀ ਸ਼ੁਰੂਆਤ ਹੁੰਦੀ ਹੈ ਉਹ ਕਿਸ ਤਰ੍ਹਾਂ ਹੁੰਦੀ ਹੈ?
ਇੱਥੇ ਬਾਈ ਜੀ ਪਹਿਲਾਂ ਵੱਡਾ ਬਾਈ ਕੰਮ ਕਰਦਾ ਸੀ ਬਾਈ, ਉਹਦੇ ਨਾਲ ਲੱਗ ਕੇ ਫਿਰ ਅਸੀਂ ਨੇ ਕਰ ਲਈ। ਫਿਰ ਅਸੀਂ ਪਹਿਲਾਂ ਇਕੱਠੇ ਸੀ ਜੀ, ਫਿਰ ਅਸੀਂ ਨੇ ਅਲੱਗ-ਅਲੱਗ ਕਰ ਲਈ ਦੋਨਾਂ ਨੇ।
ਤੇ ਇਕੱਲਾ ਟਰਾਲੀਆਂ ਦੀ ਕੰਮ ਕੀਤਾ ਸੀ ਪਹਿਲਾਂ ਤੁਸੀਂ?
ਨਹੀਂ, ਹਾਂ, ਅਸੀਂ ਟਰਾਲੀਆਂ ਦਾ ਹੀ ਮੇਨ ਹੈ। ਊਂ ਬਾਹਰੋਂ ਅਸੀਂ ਰੀਪਰ ਵੀ ਲੈ ਲੈਂਦੇ ਹਾਂ ਕੋਈ ਪੁਰਾਣਾ ਹੋਵੇ ਜੀ। ਉਹ ਜ਼ਿਆਦਾ ਅਸੀਂ ਟਰਾਲੀਆਂ ਜਿਵੇਂ ਜ਼ਿਮੀਂਦਾਰ ਕੋਲੋਂ ਕੋਈ ਪੁਰਾਣੀ ਟਰਾਲੀ ਉਹ ਵੀ ਕੱਟ ਲੈਂਦੇ ਹਾਂ ਜੀ ਵਿੱਚ। ਜ਼ਿਆਦਾ ਆਪਣਾ ਪੁਰਾਣੀਆਂ ਨਵੀਆਂ ਟਰਾਲੀਆਂ ਦਾ ਕੰਮ ਹੈ ਜੀ, ਜ਼ਿਆਦਾ ਪੁਰਾਣੀਆਂ ਵੀ ਹੁੰਦੀਆਂ ਨੇ, ਨਵੀਆਂ ਵੀ ਹੁੰਦੀਆਂ ਨੇ ਸਾਡੇ ਕੋਲ।
ਜਿਵੇਂ ਮੈਂ ਵੇਖਿਆ ਬਾਈ ਹਨਾ, ਪਿੱਛੇ ਰੀਪਰ ਵੀ ਬਹੁਤ ਖੜੇ ਨੇ, ਤੂੜੀ ਵਾਲੀਆਂ ਮਸ਼ੀਨਾਂ ਖੜੀਆਂ ਨੇ, ਤੇ ਉਹ ਪੁਰਾਣੀਆਂ ਨੇ, ਉਹ ਸਾਰੀਆਂ ਤੁਹਾਡੀਆਂ ਵਿੱਚ ਕੱਟੀਆਂ ਹੋਈਆਂ ਨੇ ਜਾਂ ਵੇਚਣ ਵਾਸਤੇ ਕਿਵੇਂ ਨੇ?
ਨਹੀਂ ਨਹੀਂ, ਅਸੀਂ ਕੱਟੀਆਂ ਹੋਈਆਂ ਵੀ ਨੇ ਬਾਈ ਜੀ, ਅਸੀਂ ਸਿੱਧੀਆਂ ਵੀ ਲੈ ਆਉਂਦੇ ਹਾਂ। ਜਿਵੇਂ ਰਿਪੋਰਟ ਆ ਜਾਂਦੀ ਹੈ ਸਾਨੂੰ, ਸਰਕਲ ਬਣਿਆ ਹੋਇਆ ਬਾਈ, ਹੁਣ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ ਹਨਾ। ਅਸੀਂ ਬਾਹਰੋਂ ਪੁਰਾਣੀਆਂ ਵੀ ਲੈ ਆਉਂਦੇ ਹਾਂ ਤੇ ਨਵੀਆਂ ਵੀ ਹੁੰਦੀਆਂ ਨੇ। ਆਪਣੇ ਤੋਂ ਬਾਈ ਜੀ ਲਾ ਲਓ ਵੀ 60,000 ਤੋਂ ਸਟਾਰਟਿੰਗ ਹੈ ਟਰੈਲੀ ਜੈਕ ਵਾਲੀ, 60,000 ਤੋਂ ਸਟਾਰਟਿੰਗ ਹੈ, 3.5 ਲੱਖ ਤੱਕ ਟਰਾਲੀ ਹੈ ਆਪਣੇ ਕੋਲੇ।
ਅੱਛਾ।
ਹਾਂਜੀ।
ਤੇ ਔਨ ਡਿਮਾਂਡ ਵੀ ਹੁੰਦੀ ਹੈ, ਕਈ ਵਾਰੀ ਕੋਈ ਆ ਕੇ ਕਹਿੰਦਾ ਵੀ ਨਹੀਂ ਮੈਨੂੰ ਇਦਾਂ ਦੀ ਵੀ ਬਣਾ ਕੇ ਦਿਓ, ਜਿਵੇਂ ਆਪਣੇ ਕੋਲੇ ਆ ਖੜਾ ਜੀ।
ਹਾਂਜੀ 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 ਬਾਈ, ਬਣਾ ਕੇ ਦਿੰਦੇ ਆ। ਜਿਵੇਂ 16 ਫੁੱਟੀ ਬਣਵਾ ਲਓ, 14 ਫੁੱਟੀ ਬਣਵਾ ਲਓ, 11 ਬਣਵਾ ਲਓ, ਮਿੱਟੀ ਵਾਲੀ ਬਣਵਾ ਲਓ, ਮਿਸਤਰੀ ਕੰਮ ਕਰਦੇ ਨੇ, ਜਿਹੀ ਜੀ ਮਰਜ਼ੀ ਬਣਵਾ ਲਓ ਬਾਈ, ਉਹੀ ਜੀ ਬਣਾ ਦਿੰਦੇ ਆ।
ਕਿੱਥੋਂ ਕੁ ਤੱਕ ਸਰਕਲ ਹੈ ਬਈ ਆਪਣਾ ਜਿਹੜਾ ਮਾਲ ਹੈ, ਟਰਾਲੀਆਂ ਨੇ ਕਿੱਥੋਂ ਕੁ ਤੱਕ ਗਈਆਂ ਨੇ ਤੁਹਾਡੀਆਂ?
ਬਾਈ ਮੰਨ ਕੇ ਕੋਈ ਸਟੇਟ ਹੋਣੀ ਹੀ ਨਹੀਂ ਜਿੱਥੇ ਨਾ ਗਈ ਹੋਵੇ।
ਅੱਛਾ।
ਹਾਂ, MP, UP, Maharashtra, Rajasthan, ਸਾਰਾ ਕਿਤੇ ਜਾਂਦੀਆਂ ਨੇ ਬਾਈ।
ਅੱਛਾ।
ਫੋਨ ਤੇ ਵੀ ਸੌਦੇ ਹੋ ਜਾਂਦੇ ਨੇ ਬਾਈ, ਡੀਲਰਾਂ ਨੂੰ ਵੀ ਭੇਜ ਦਿੰਦੇ ਆ, ਆਪ ਵੀ ਆ ਕੇ ਲੈ ਜਾਂਦੇ ਨੇ ਬਾਈ ਜੀ।
ਕੋਈ ਐਦਾਂ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਕਈ ਵਾਰੀ ਆਪਾਂ ਨੂੰ ਆਪਣੇ ਕੰਮ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ?
ਬਾਈ ਪ੍ਰੋਬਲਮ ਤਾਂ ਥੋੜ੍ਹੀਆਂ ਮੋਟੀਆਂ ਤਾਂ ਹੁੰਦੀਆਂ ਹੀ ਨੇ, ਬਾਕੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ, ਠੀਕ ਹੈ ਸਾਰਾ ਕੁਛ।
ਅੱਛਾ, ਜਦੋਂ ਤੁਸੀਂ ਦੁਬਈ ਗਏ ਹੋ ਬਈ ਉਦੋਂ ਵਿਆਹ ਹੋਇਆ ਸੀ ਕਿ ਬਾਅਦ ਚ ਹੋਇਆ ਹੈਗਾ?
ਨਹੀਂ, ਬਾਅਦ ਚ ਕਰਾਇਆ ਬਾਈ ਵਿਆਹ ਤਾਂ, ਆ ਕੇ ਕਰਾਇਆ। ਮੈਂ ਜਦੋਂ ਗਿਆ ਸੀ ਬਾਈ ਉਦੋਂ ਮੇਰਾ ਮਨ ਸੀ, ਮੈਂ ਉੱਥੇ ਜਾ ਕੇ ਕਿਹਾ ਵੀ 2-3 ਸਾਲ ਲਾ ਲੈ ਜਿਹੜੇ ਲਾਣੇ ਨੇ, ਵੀ ਕੰਮ ਉੱਥੇ ਹੀ ਕਰਨਾ, ਜਾਂ ਛੋਟਾ ਕਰੀਏ ਜਾਂ ਵੱਡਾ ਕਰੀਏ। ਬਈ ਉਹ ਸਕੂਨ ਹੈ ਪੰਜਾਬ 'ਚ, ਉਰੇ ਆਜ਼ਾਦੀ ਹੈ, ਉੱਥੇ ਆਜ਼ਾਦੀ ਨਹੀਂ ਹੈਗੀ ਬਾਈ। ਸਵੇਰੇ 7 ਵਜੇ ਉੱਠ ਕੇ, ਜਿਵੇਂ 8 ਵਜੇ ਉੱਠ ਕੇ ਆਪਾਂ ਹਨਾ, 8 ਵਜੇ ਉੱਠ ਕੇ ਰਾਤ ਨੂੰ ਕੰਮ ਤੇ 6 ਵਜੇ ਆਏ, ਨਹਾ ਧੋ ਕੇ ਪੈ ਗਏ, ਸਵੇਰੇ ਫੇਰ ਬਸ ਉਹ ਆਹੀ ਆਹੀ ਚੱਲੀ ਜਾਂਦਾ ਜੀ। 2-3 ਸਾਲ ਇਹੀ ਚੱਲੀ ਜਾਂਦਾ ਸਟੂਲ ਬਸ। ਇੱਕ ਦਿਨ ਦੀ ਛੁੱਟੀ ਹੁੰਦੀ ਸੀ ਵਿੱਚ ਦੀ, ਨਹੀਂ ਸਵੇਰੇ ਬੱਗੇ ਸ਼ਾਮ ਨੂੰ ਆ ਗਏ, ਕੱਪੜੇ ਧੋਏ, ਰੋਟੀ ਖਾਏ, ਪੈ ਗਏ ਬਸ। ਵੀ ਉਹ ਚੀਜ਼ ਨਹੀਂ ਵੀ ਜਿਵੇਂ ਆਪਾਂ ਉਰੇ ਘੁੰਮ ਲਏ 2 ਦਿਨ ਬੱਗੇ, ਜਿਵੇਂ ਆਪਾਂ ਬਹਿ ਗਏ, ਉਹ ਚੀਜ਼ਾਂ ਨਹੀਂ ਹੈਗੀਆਂ ਬਾਈ।
ਉੱਥੇ ਕੰਮ ਤੇ ਜਾਣਾ ਪੈਂਦਾ ਸੀ ਕਿਸੇ ਦੇ ਹਨਾ, ਤੇ ਹੁਣ ਇੱਥੇ ਤੁਸੀਂ ਬੰਦੇ ਰੱਖੇ ਹੋਏ ਨੇ, ਕਿੰਨੇ ਬੰਦੇ ਨੇ ਤੁਹਾਡੇ ਕੋਲ ਕੰਮ ਕਰਦੇ ਨੇ ਜੀ?
ਮੇਰੇ ਕੋਲ 20-25 ਬੰਦੇ ਕੰਮ ਕਰਦੇ ਨੇ ਬਾਈ ਜੀ, ਮਿਸਤਰੀ ਵੀ ਨੇ, ਪੇਂਟਰ ਵੀ ਹੈ, ਟਾਇਰਾਂ ਵਾਲੇ ਨੇ, ਅੱਡ ਅੱਡ ਸਿਸਟਮ ਹੈ ਸਾਰਾ ਜੀ।
ਤੇ ਫਿਰ ਕਿਵੇਂ ਲੱਗਦਾ, ਕਿਉਂਕਿ ਉੱਥੋਂ ਨੌਕਰੀ ਕਰਨੀ ਤੇ ਇੱਥੇ ਮਾਲਕੀ ਕਰਨੀ ਹੈ ਨਾ, ਨਾਲ ਨਾਲ ਤੁਸੀਂ ਰੁਜ਼ਗਾਰ ਦਿੱਤਾ ਹੋਇਆ।
ਬਈ ਪਰਮਾਤਮਾ ਦੀ ਕਿਰਪਾ ਬਾਈ, ਇਹ ਤਾਂ ਵਧੀਆ ਲੱਗਦਾ ਜੀ, ਵਧੀਆ ਫੀਲ ਹੁੰਦਾ ਜੀ ਵੀ ਇੰਨੇ ਬੰਦਿਆਂ ਨੂੰ ਰੁਜ਼ਗਾਰ ਵੀ ਦਿੱਤਾ ਹੋਇਆ ਜੀ। ਹਾਂ, ਵਧੀਆ ਫੀਲ ਹੁੰਦਾ ਜੀ।
ਅੱਛਾ ਮੇਜਰ ਬਾਈ, ਜਿਵੇਂ ਨਾ ਤੁਸੀਂ ਦੱਸਿਆ ਨਾ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵਿੱਚ ਤੁਹਾਡੀਆਂ ਟਰਾਲੀਆਂ ਜਿਹੜੇ ਟਰਾਲੇ ਜਾਂਦੇ ਨੇ ਹਨਾ, ਉਸ ਤੋਂ ਹਟ ਕੇ ਜਿਵੇਂ ਬਾਹਰ ਵੀ ਸਾਡੇ ਪੰਜਾਬ ਦੇ ਜਿਹੜੇ ਸ਼ੌਕੀਨ ਨੇ ਨਾ, ਬਾਹਰਲੇ ਮੁਲਕਾਂ ਦੇ ਵਿੱਚ ਵੀ ਬਹੁਤ ਨੇ ਜਿਹੜੇ ਵੱਡੇ ਵੱਡੇ ਟਰਾਲੇ ਜਾਂ ਟਰਾਲੀਆਂ ਟਰੈਕਟਰ ਰੱਖਣ ਦੇ ਸ਼ੌਕੀਨ ਨੇ, ਕੋਈ ਉੱਥੋਂ ਵੀ ਤੁਹਾਨੂੰ ਕੋਈ ਡਿਮਾਂਡ ਆਉਂਦੀ ਹੈ ਜਾਂ ਇਦਾਂ ਦੀ ਗੱਲਬਾਤ?
ਹਾਂਜੀ ਬਾਈ ਜੀ, ਜਿਵੇਂ ਕਿਸੇ ਨੂੰ ਗਿਫਟ ਕਰਨਾ ਹੁੰਦਾ, ਕੋਈ ਆਪਦੇ ਭਰਾ ਨੂੰ ਕਰਦਾ ਜਾਂ ਡੈਡੀ ਨੂੰ ਕਰਦਾ ਹੈ ਨਾ, ਉਹ ਸਾਡੇ ਨਾਲ ਕਨੈਕਟ ਕਰ ਲੈਂਦਾ, ਤਿਆਰ ਕਰਾ ਕੇ ਟਰਾਲੀ ਅਸੀਂ ਘਰੇ ਭੇਜ ਦਿੰਦੇ ਹਾਂ ਜੀ ਉਹਨਾਂ ਦੇ।
ਅੱਛਾ।
ਹਾਂ, ਬਾਹਰੋਂ ਆਰਡਰ ਆ ਜਾਂਦੇ ਨੇ, ਅਮਰੀਕਾ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ, ਇਟਲੀ ਤੋਂ, ਜਰਮਨ ਤੋਂ। ਬਾਈ ਸਾਡੇ ਨਾਲ ਕਨੈਕਟ ਕਰ ਲੈਂਦੇ ਨੇ ਵੀ ਆਹ ਟਰਾਲੀ ਐਵੇਂ ਤਿਆਰ ਕਰਕੇ ਤੁਸੀਂ ਸਾਡੇ ਘਰੇ ਪਹੁੰਚਾ ਦਿਓ, ਅਸੀਂ ਪਹੁੰਚਾ ਦਿੰਦੇ ਹਾਂ ਬਾਈ ਜੀ। ਬਾਹਰੋਂ ਵੀ ਆਰਡਰ ਆਉਂਦੇ ਨੇ।
ਜਿਵੇਂ ਕਈ ਵਾਰੀ ਨਾ, ਜਿਵੇਂ ਬਾਈ ਤੁਸੀਂ ਆਹ ਛਾਪਿਆ ਹੋਇਆ ਨਾ ਪੰਜਾਬ ਹੈ ਜਾਂ ਹੋਰ ਚੀਜ਼ਾਂ ਨੇ, ਅਸੀਂ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਵੀ ਦੇਖੀਆਂ ਨੇ, ਕਿਉਂਕਿ ਸ਼ੌਂਕ ਦਾ ਮੁੱਲ ਕੋਈ ਨਹੀਂ। ਕਈ ਵਾਰੀ ਕੋਈ ਸਪੈਸ਼ਲ ਟਰਾਲਾ ਜਿਹੜਾ ਨਾ, ਜਿਵੇਂ ਤੁਸੀਂ ਆਹ ਤਿਆਰ ਕੀਤਾ ਹੋਇਆ, ਐਦਾਂ ਦੇ ਵੀ ਮਿੱਤਰ ਸੱਜਣ ਬਹੁਤ ਆਉਂਦੇ ਨੇ।
ਹਾਂਜੀ ਬਾਈ, ਆਉਂਦੇ ਨੇ, ਜਿਵੇਂ ਸਪੈਸ਼ਲ ਕੋਈ USA, ਉਹ ਕਹਿੰਦੇ ਵੀ ਸਾਡਾ ਝੰਡਾ ਲਾ ਕੇ ਹਨਾ, ਝੰਡਾ ਲਾਓ USA ਦਾ। ਕਈ ਐ ਕਹਿੰਦੇ ਨੇ USA ਦਾ ਨਹੀਂ ਲਾਉਣਾ, ਪੰਜਾਬ ਦਾ ਹੀ ਲਾਓ ਬਾਈ ਜੀ। ਆਪਦਾ ਆਪਦਾ ਟੇਸਟ ਹੈ ਬਾਈ ਜੀ ਹਨਾ। ਹਾਂ।
ਜਿਵੇਂ ਇਹਦੇ ਪਿੱਛੇ ਦੇਖਿਆ ਸੀ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਜੀ।
ਹਾਂਜੀ ਬਾਈ, ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਵੀ ਲਵਾ ਲੈਂਦੇ ਨੇ, ਕਈ ਬੱਬੂ ਮਾਨ ਦੀਆਂ ਵੀ ਲਵਾ ਲੈਂਦੇ ਨੇ। ਕਈ ਆਪਦਾ ਆਪਦਾ ਟੇਸਟ ਹੈ ਬਾਈ ਜੀ। ਹੁਣ ਕੋਈ ਜ਼ਿਆਦਾਤਰ ਸਿੱਧੂ ਮੂਸੇਵਾਲੇ ਦੀਆਂ ਹੀ ਲੱਗਦੀਆਂ ਨੇ। ਅੱਛਾ।
ਚਲੋ ਬਾਈ, ਇਹ ਕੰਮ ਦੇ ਨਾਲ ਆਪਾਂ ਇੱਕ ਛੋਟੀ ਜਿਹੀ ਗੱਲ ਹੋਰ ਵੀ ਕਰ ਲਈਏ। ਜਿਵੇਂ ਤੁਸੀਂ ਹਰ ਸਾਲ ਦੇਦਨਾ ਦਾ ਕਬੱਡੀ ਕੱਪ ਬਹੁਤ ਮਸ਼ਹੂਰ ਹੈ ਨਾ, ਤੇ ਉਹਦੇ ਵਿੱਚ ਵੀ ਤੁਸੀਂ ਪੂਰਾ ਸ਼ਿਰਕਤ ਕਰਦੇ ਹੋ ਜੀ?
ਬਾਈ ਅਸੀਂ 20-21 ਫਰਵਰੀ ਦਾ ਹੁਣ ਵੀ ਰੱਖਿਆ ਹੋਇਆ। ਪਿਛਲੀ ਵਾਰੀ ਅਸੀਂ 18 ਦਿੱਤੀਆਂ ਸੀ, ਐਤਕੀ ਸਕਾਰਪੀਓ ਨੇ। ਬਈ ਖੇਡਦੇ ਸੀ ਪਹਿਲਾਂ, ਖੇਡ ਕਰਕੇ ਸ਼ੌਂਕ ਹੈ ਬਾਈ।
ਕਿੱਥੋਂ ਕਿੱਥੇ ਖੇਡੇ ਸੀ?
ਅਸੀਂ 57 62 ਕਿਲੋ ਹੀ ਖੇਡੇ ਹਾਂ ਬਾਈ ਜੀ, ਪਰ ਘਰ ਦੀਆਂ ਮਜਬੂਰੀਆਂ ਕਾਰਨ ਬਾਹਰ ਜਾਣਾ ਪੈ ਗਿਆ, ਫਿਰ ਇੱਥੇ ਹੀ ਉਲਝ ਗਏ ਫਿਰ। ਹੁਣ ਜਦੋਂ ਮੈਂ ਖੇਡ ਤਾਂ ਸਕਦੇ ਨਹੀਂ, ਹੁਣ ਵੈਸੇ ਐਂ ਵੀ ਚੱਲ ਕਰਵਾ ਦਈਏ ਟੂਰਨਾਮੈਂਟ ਹਨਾ, ਜੁੜੇ ਰਹਿੰਦੇ ਆ ਬਾਈ ਜੀ ਨਾਲ। ਕੁਝ ਪੁਰਾਣੇ ਖਿਡਾਰੀ ਮਿਲ ਜਾਂਦੇ ਨੇ ਬਾਈ ਜਿਹੜੇ ਖੇਡਦੇ ਨੇ, ਬਸ ਇਹੀ ਹੈ।
ਹੋਰ ਬਾਈ ਤੁਸੀਂ ਦੁਬਈ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਦੇਖੇ, ਜਿਹੜੇ ਤੁਹਾਨੂੰ ਇੱਥੇ ਆ ਕੇ ਲੱਗਦਾ ਵੀ ਯਾਰ ਉੱਥੇ ਵਾਲਾ ਇੱਥੇ ਹੋਣਾ ਚਾਹੀਦਾ, ਇੱਥੋਂ ਵਾਲਾ ਉੱਥੇ ਹੋਣਾ ਚਾਹੀਦਾ?
ਬਾਈ ਜਿੰਨੀ ਮਿਹਨਤ ਉੱਥੇ ਕਰਦਾ ਨਾ ਬੰਦਾ, ਜੇ ਉਰੇ ਕਰੇ ਮਿਹਨਤ, ਮੈਂ ਉੱਥੇ ਜਾਣ ਦੀ ਲੋੜ ਹੀ ਨਹੀਂ ਬਾਈ। ਉੱਥੇ ਫਸਿਆ ਹੋਇਆ ਮਿਹਨਤ ਕਰਦਾ, ਪਾਸਪੋਰਟ ਕੰਪਨੀ ਵਾਲੇ ਲੈ ਲੈਂਦੇ ਨੇ ਤੇ ਮਜਬੂਰੀ ਨੂੰ ਡਿਊਟੀ ਤੇ ਜਾਣਾ ਪੈਂਦਾ। ਉੱਥੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਬਾਈ, ਗਰਮੀ ਬਹੁਤ ਪੈਂਦੀ ਹੈ ਉੱਥੇ।
ਹਾਂਜੀ।
ਦੇਸ਼ ਨਹੀਂ ਮੈਂ ਮਾੜਾ ਕਹਿੰਦਾ, ਮੈਨੂੰ ਚਲੋ ਅਸੀਂ ਗਏ ਆ, ਮੈਨੂੰ ਕਾਮਯਾਬੀ ਮਿਲੀ ਹੈ, ਮੈਂ ਉਹੀ ਆਖਾਂ, ਪਰ ਊਂ ਜੇ ਇੱਥੇ ਮਿਹਨਤ ਕਰੇ ਤਾਂ ਉਰੇ ਸਹੀ ਹੈ ਬਾਈ।
ਫਿਰ ਉੱਥੇ ਨਾਲ ਦਿਆਂ ਨੇ ਕਿਹਾ ਤਾਂ ਨਹੀਂ ਮੈਨੂੰ ਵਾਪਸ ਤਾਂ ਚੱਲਿਆ ਵੀ ਦੇਖ ਲੈ ਤੈਨੂੰ ਦੁਬਾਰੇ ਨਾ ਆਉਣਾ ਪੈ ਜੇ?
ਹੁਣ ਉੱਥੇ ਨੇ ਬਾਈ ਜੀ, ਉਹ ਯਾਦ ਕਰਦੇ ਨੇ, ਫੋਨ ਕਰ ਲੈਂਦੇ ਨੇ, ਵੀਡੀਓ ਕਾਲ ਕਰ ਲੈਂਦੇ ਨੇ, ਕਹਿੰਦੇ ਆ ਜਾ। ਮੈਂ ਕਿਹਾ ਚੱਲ ਆਵਾਂਗੇ ਕਦੇ ਕਿਉਂ ਨਾ।
ਅੱਛਾ ਬਾਈ, ਇੱਕ ਤਾਂ ਪ੍ਰੋਪਰ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਤੁਸੀਂ ਆਪਣਾ ਦਿਓ।
ਬਾਈ ਆਪਣਾ ਸਮਾਣਾ ਰੋਡ ਪਾਤੜਾਂ, ਨੇੜੇ ਬੰਟੀ ਦਾ ਢਾਬਾ ਜੀ ਆਪਣਾ, ਆਪਣਾ ਹੀ ਆ ਢਾਬਾ ਨੇੜੇ ਬੰਟੀ ਦਾ। ਤੇ 99154 78231 ਤੇ ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਸਕਰੀਨ ਤੇ ਵੀ ਬਾਈ ਨੰਬਰ ਦੇ ਦਊਗਾ।
ਹਾਂਜੀ।
77105 78231, ਦੋਏ ਨੰਬਰ ਨੇ ਬਾਈ ਜੀ ਮੇਰੇ।
ਜੀ, ਸਮਾਣਾ ਪਾਤੜਾਂ ਰੋਡ, ਪਿੰਡ ਦੇਦਨਾ ਜੀ।
ਦੇਦਨਾ, ਪਿੰਡ ਦੇਦਨਾ, ਨੇੜੇ ਬੰਟੀ ਦਾ ਢਾਬਾ ਜੀ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਠੀਕ ਹੈ ਬਾਈ, ਧੰਨਵਾਦ।
ਸੋ ਦੋਸਤੋ, ਇਹ ਸਨ ਮੇਜਰ ਸਿੰਘ ਜੀ ਨਿੱਕਾ। ਆਪਾਂ ਨੇ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਬਾਈ ਨੇ ਕਾਫੀ ਮਿਹਨਤ ਕੀਤੀ ਹੈ, ਸੰਘਰਸ਼ ਕੀਤਾ ਤੇ ਅੱਜ ਬਹੁਤ ਸੋਹਣਾ ਇਹਨਾਂ ਦਾ ਬਾਈ ਦਾ ਟਰਾਲੀਆਂ ਦਾ ਤੇ ਮਸ਼ੀਨਾਂ ਦਾ ਕੰਮ ਹੈ, ਤੂੜੀਆਂ ਵਾਲੀਆਂ ਮਸ਼ੀਨਾਂ ਦਾ ਕੰਮ ਹੈ। ਸੋ ਆਓ, ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਪੰਜਾਬੀ ਨੌਜਵਾਨ ਨੇ ਉਹ ਬਾਹਰ ਨਾ ਜਾਣ ਜਾਂ ਜਿਹੜੇ ਜਾ ਰਹੇ ਨੇ ਉਹ ਇੱਥੇ ਆ ਕੇ ਸੈੱਟ ਹੋਣ, ਤੇ ਆਪਾਂ ਆਪਣਿਆਂ ਦੇ ਨਾਲ ਖੜੀਏ, ਆਪਣੇ ਜਿਹੜੇ ਮੁੰਡੇ ਕੰਮ ਕਰਦੇ ਨੇ ਇੱਥੇ, ਨੌਜਵਾਨ ਕੰਮ ਕਰਦੇ ਨੇ, ਤੇ ਆਪਾਂ ਉਹਨਾਂ ਦਾ ਸਾਥ ਦਈਏ ਤੇ ਉਹਨਾਂ ਨੂੰ ਕਾਮਯਾਬ ਬਣਾਈਏ। ਸੋ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ। ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।